ਸੀ। ਤਾਂ ਬੰਗਲਾਦੇਸ਼ ਵਿੱਚ ਬੈਠਾ ਇੱਕ ਸਿੱਖ ਗੁਰਬਖਸ਼ ਸਿੰਘ, ਉਸਨੇ ਸੋਚਿਆ ਕਿ ਜਹਾਜ਼ ਹਾਈਜੈਕ ਕਰਨ ਲਈ ਕਿਸੇ ਵੀ ਨੁਕੀਲੀ ਚੀਜ਼, ਕਿਰਪਾਨ, ਚਾਕੂ ਦੀ ਲੋੜ ਨਹੀਂ, ਇਹ ਤਾਂ ਕਿਸੇ ਚੀਜ਼ ਨਾਲ ਵੀ ਲਿਆ ਹਾਈਜੈਕ ਕੀਤਾ ਜਾ ਸਕਦਾ ਹੈ। ਇਹ ਚੀਜ਼ ਲੋਕਾਂ ਸਾਹਮਣੇ ਲਿਆਉਣ ਲਈ ਉਹ ਗੁਰਬਖਸ਼ ਸਿੰਘ ਭਾਰਤ ਆਇਆ। ਉਹ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਭਾਰਤ ਆਇਆ ਤੇ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਚਲਿਆ ਗਿਆ, ਜਿੱਥੇ ਉਸਨੇ ਦਿੱਲੀ ਤੋਂ ਅੰਮ੍ਰਿਤਸਰ ਹੋ ਕੇ ਸ਼੍ਰੀਨਗਰ ਜਾਣ ਵਾਲੀ ਫਲਾਈਟ ਆਈ ਸੀ ਚਾਰ ਸੌ ਤੇਈ ਵਿੱਚ ਬੈਠ ਗਿਆ, ਜਿਸ ਵਿੱਚ ਇੱਕ ਸੌ ਪੈਂਤੀ ਲੋਕ ਸਵਾਰ ਸਨ। ਜਦੋਂ ਪਾਇਲਟ ਜਹਾਜ਼ ਨੂੰ ਹਵਾ ਵਿੱਚ ਲੈ ਕੇ ਗਿਆ ਤਾਂ ਉਦੋਂ ਗੁਰਬਖਸ਼ ਸਿੰਘ ਬਾਥਰੂਮ ਜਾਣ ਦੇ ਬਹਾਨੇ ਕੋਕਪਿਟ ਦੇ ਗੇਟ ਕੋਲ ਜਾ ਕੇ ਖੜ੍ਹਾ ਹੋ ਗਿਆ ਅਤੇ ਇੱਕ ਏਅਰ ਹੋਸਟਸ ਨੂੰ ਫੜ ਕੇ ਪੀਲੇ ਕੱਪੜੇ ਵਿੱਚ ਲਪੇਟਿਆ ਬੰਬ ਦਿਖਾ ਕੇ ਕੋਕਪਿਟ ਦਾ ਦਰਵਾਜ਼ਾ ਖੁਲਵਾ ਲਿਆ ਅਤੇ ਪਾਇਲਟ ਨੂੰ ਜਹਾਜ਼ ਲਾਹੌਰ ਜਾਣ ਲਈ ਕਿਹਾ ਅਤੇ ਪਾਇਲਟ ਦੇ ਮਨ੍ਹਾ ਕਰਨ ਤੇ ਜਹਾਜ਼ ਨੂੰ ਬੰਬ ਨਾਲ ਉਡਾਉਣ ਦੀ।